ਇੱਥੇ ਪਾਰਟੀਆਂ ਦੇ ਜਿਹੜੇ ਕਦੇ ਕਾਂਗਰਸੀ ਕਦੇ ਅਕਾਲੀਆਂ ਦੇ ਪ- ਪਿੱਛੇ ਫਿਰਦੇ ਨੂੰ, ਪਰ ਸਾਨੂੰ ਇਹਨਾਂ ਨੇ ਹੁਣ ਤੱਕ ਗਲੀਆਂ ਨਾਲੀਆਂ ਦੇ ਵਿੱਚ ਵਾੜ ਰੱਖਿਆ। ਨਾ ਇਹਨਾਂ ਨੇ ਸਾਡੇ ਪੰਜਾਬ ਦੀ ਕੋਈ ਹੋਂਦ ਦੀ ਗੱਲ ਕੀਤੀ, ਨਾ ਸਾਡੀ ਨੌਜਵਾਨੀ ਦੀ ਗੱਲ ਕੀਤੀ, ਤੇ ਸਾਡੇ ਜਿਹੜੇ ਬੱਚੇ ਆ ਅੱਜ ਥਾਂ ਥਾਂ ਤੇ ਨਸ਼ਿਆਂ ਨਾਲ ਮਰ ਰਹੇ ਆ, ਉਹਨਾਂ ਦੀ ਕਦੇ ਗੱਲ ਨਹੀਂ ਹੋ ਰਹੀ ਵੀ ਸਾਡੇ ਬੱਚਿਆਂ ਦੀ ਕੋਈ ਗੱਲ ਹੋਵੇ। ਜਿੰਨੇ ਲੀਡਰ ਆ ਉਹਨਾਂ ਨੇ ਇੱਥੇ ਆ ਕੇ ਤੁਹਾਨੂੰ ਨਕਲੀ ਜਿਹੜੇ ਭਰਮਾਵੇ ਦਿੰਦੇ ਆ ਬਈ ਹਜ਼ਾਰ ਰੁਪਇਆ ਦੇ ਦਾਂਗੇ, ਤੁਹਾਨੂੰ ਯੂਨਿਟਾਂ ਮਾਫ ਦੇ ਦਾਂਗੇ, ਪਰ ਉਹ ਤੋਂ ਬਾਅਦ ਫਿਰ ਉਹ ਪੰਜ ਸਾਲ ਤੁਹਾਨੂੰ ਨਹੀਂ ਦੇਖਦੇ। ਤੇ ਸਾਡੇ ਬੱਚੇ ਜਿਹੜੇ ਦਿਨੋਂ ਦਿਨ ਜਿਹੜੇ ਨਸ਼ਿਆਂ ਨਾਲ ਮਰ ਰਹੇ ਆ, ਨਾ ਉਹਨਾਂ ਦੀ ਗੱਲ ਹੋ ਰਹੀ ਆ, ਨਾ ਸਾਡੇ ਪੰਜਾਬ ਦੇ ਪਾਣੀਆਂ ਦੀ ਗੱਲ ਹੋ ਰਹੀ ਆ, ਨਾ ਇੱਥੇ ਜਿਹੜਾ ਸਾਡੇ ਕੋਈ ਪੰਜਾਬ ਦੇ ਵਿਕਾਸ ਦੀ ਗੱਲ ਹੋ ਰਹੀ ਆ। ਸਾਡੇ ਕਿਸਾਨ ਜਿਹੜੇ ਆ ਉਹ ਕਦੇ ਦਿੱਲੀਆਂ ਦੇ ਬਰੂਹਾਂ ਤੇ ਰੁਲਦੇ ਆ, ਕਦੇ ਅੱਜ ਫਿਰ ਸ਼ੰਭੂ ਮੋਰਚੇ ਦੇ ਉੱਤੇ ਕਿਤੇ ਬੈਠੇ ਆ। ਪਰ ਮੈਂ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਬਈ ਅੱਜ ਜਿਹੜਾ ਸਮਾਂ ਵਾ, ਜਦੋਂ ਹੁਣ ਐਮਪੀ ਦੀਆਂ ਜਿਹੜੀਆਂ ਚੋਣਾਂ ਆ ਗਈਆਂ, ਵੱਖ-ਵੱਖ ਪਾਰਟੀਆਂ ਨੇ ਤੁਹਾਡੇ ਕੋਲ ਆਉਣਾ, ਉਹਨਾਂ ਨੇ ਆਪਦੇ ਆਪਦੇ ਮੈਨੀਫੈਸਟੋ ਵੀ ਲੈ ਕੇ ਆਉਣੇ ਆ, ਤੇ ਉਹਦੇ ਵਿੱਚ ਕੋਈ ਕਹੂਗਾ ਹਜ਼ਾਰ ਰੁਪਇਆ ਲੈ ਕੇ ਆਉਣੇ, ਕੋਈ ਕਹਿੰਦਾ ਯੂਨਿਟਾਂ ਮਾਫ ਲੈ ਕੇ ਆਉਂਦੇ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਦੀ ਮੰਗ ਬਈ ਇਹ ਆ ਵੀ ਸਾਡੀ ਯੂਨਿਟਾਂ ਮਾਫ ਕਰ ਦਿਓ, ਜਾਂ ਸਾਨੂੰ ਦਾਲ ਆਟਾ ਦੇ ਦਿਓ, ਜਾਂ ਫਿਰ ਸਾਨੂੰ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦੇ ਦਿਓ। ਸਾਡੇ ਪੰਜਾਬ ਦੀ ਮੰਗ ਤਾਂ ਅਸਲ ਹੋਣੀ ਚਾਹੀਦੀ ਵੀ ਸਾਡੀ ਨੌਜਵਾਨੀ ਜਿਹੜੀ ਆ ਅੱਜ ਮਰ ਰਹੀ ਆ ਉਹ ਬਚ ਜੇ। ਜੇ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾ ਗਏ, ਸਾਡੀ ਪੀੜ੍ਹੀ ਨੂੰ ਅਸੀਂ ਬਚਾ ਗਏ, ਅਸੀਂ ਸਾਰਾ ਕੁਝ ਪਾਲਾਂਗੇ। ਸਾਡੇ ਜੇ ਬੱਚੇ ਹੀ ਬਚ ਗਏ, ਜੇ ਸਾਡੇ ਬੱਚੇ ਹੀ ਨਾ ਰਹੇ, ਅਸੀਂ ਹਜ਼ਾਰ ਹਜ਼ਾਰ ਰੁਪਏ ਕੀ ਕਰਨੇ ਆ, ਅਸੀਂ ਯੂਨਿਟਾਂ ਮਾਫ ਕੀ ਕਰਨੀਆਂ ਨੇ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਬਈ ਜਿਹੜੇ ਵੀ ਕੋਈ ਵੀ ਅਸੀਂ ਸਰਕਾਰ ਜੇ ਚੁਣਨੀ ਆ, ਅੱਜ ਪੰਜਾਬ ਪੱਖੀ ਸਰਕਾਰ ਨੂੰ ਚੁਣੋ, ਜੋ ਪੰਜਾਬ ਦੀ ਗੱਲ ਕਰਨ ਵਾਲੀ ਹੋਵੇ, ਜਿਹੜੀ ਪੰਜਾਬ ਦੀ ਲੜਾਈ ਲੜਨ ਵਾਲੀ ਹੋਵੇ। ਅੱਜ ਜਿੰਨੀਆਂ ਦਿੱਲੀ ਤੋਂ ਚੱਲਦੀਆਂ ਹੁੰਦੀਆਂ ਪਾਰਟੀਆਂ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਪੱਖੀ ਕੋਈ ਗੱਲ ਨਹੀਂ ਕਰਨੀ, ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਨੌਜਵਾਨਾਂ ਦੀ ਗੱਲ ਨਹੀਂ ਕਰਨੀ, ਨਾ ਇਹਨਾਂ ਨੇ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਆ। ਤੇ ਸਾਰੇ ਜੋ ਉਹਨਾਂ ਨੂੰ ਉੱਪਰੋਂ ਹੁਕਮ ਆਉਣਾ ਦਿੱਲੀ ਤੋਂ, ਇਹਨਾਂ ਨੇ ਉਹ ਹੁਕਮ ਹੀ ਵਜਾਉਣਾ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਮੌਕਾ ਦਿਓ। ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕੁਰਬਾਨੀ ਆ ਉਹਨਾਂ ਨੂੰ ਜਾਣਦੇ ਹੋ, ਪਿਛਲੇ ਚਾਲੀ ਸਾਲ ਤੋਂ ਉਹ ਕੌਮ ਦੀ ਪੰਜਾਬ ਦੀ ਲੜਾਈ ਲੜਦੇ ਆ ਰਹੇ ਆ। ਉਹਨਾਂ ਨੇ ਬਾਕੀ ਪਾਰਟੀਆਂ ਵਾਂਗੂ ਕੋਈ ਰਾਜਨੀਤੀ ਕਰਕੇ ਕੋਈ ਹੋਰ ਪਾਰਟੀ ਦੇ ਵਿੱਚ ਛਾਲ ਨਹੀਂ ਮਾਰੀ ਬਈ ਸਾਨੂੰ ਬਈ ਆਹ ਜੇ ਕੋਈ ਸੀਐਮ ਬਣਾ ਦੂਗਾ ਜਾਂ ਕੋਈ ਮੈਨੂੰ ਆਪਣਾ ਐਮਪੀ ਬਣਾ ਦੇਵੇ ਮੈਂ ਦੂਜੀ ਪਾਰਟੀ ਛਾਲ ਮਾਰ ਜਾ। ਉਹਨਾਂ ਨੇ ਚਾਹੇ ਉਹ ਜਿੱਤੇ ਆ ਚਾਹੇ ਹਾਰੇ ਆ, ਉਹਨਾਂ ਨੇ ਹਮੇਸ਼ਾ ਪੰਜਾਬ ਦੀ ਕੌਮ ਦੀ ਗੱਲ ਕੀਤੀ ਆ ਤੇ ਨੌਜਵਾਨੀ ਦੀ ਗੱਲ ਕੀਤੀ ਆ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਨੌਜਵਾਨਾਂ ਨੂੰ, ਆਪਣੇ ਬਜ਼ੁਰਗਾਂ ਨੂੰ ਬੇਨਤੀ ਕਰਦਾ, ਜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣਾ ਬਚਾਉਣਾ ਚਾਹੁੰਦੇ ਆ, ਜੇ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਆ, ਇੱਕ ਵਾਰ ਪੰਜਾਬ ਪੱਖੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ। ਉਹਨਾਂ ਦੇ ਆਪਾਂ ਹੱਕ ਦੀ ਜਿਹੜੀ ਵੋਟ ਆ ਪਾਈਏ। ਇੱਕ ਵਾਰ ਅਸੀਂ ਆਪਣੇ ਪੰਚ ਸਰਪੰਚਾਂ ਦੇ ਪਿੱਛੇ ਲੱਗ ਕੇ ਜਾਂ ਕਿਸੇ ਐਮਐਲਏ ਦੇ ਪਿੱਛੇ ਲੱਗ ਕੇ ਨਾ ਵੋਟ ਪਾਈਏ। ਇੱਕ ਵਾਰ ਅਸੀਂ ਆਪਣੇ ਪੰਜਾਬ ਦੇ ਹੱਕ ਦੀ ਜਿਹੜੀ ਗੱਲ ਕਰਨ ਵਾਲੀ ਪਾਰਟੀ ਆ, ਉਹਦੀ ਗੱਲ ਕਰੀਏ। ਫਿਰ ਤੁਸੀਂ ਵੇਖਿਓ, ਜਿਹੜਾ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਆਪਾਂ ਕਹਿੰਦੇ ਸੀਗੇ, ਉਹ ਤੁਹਾਨੂੰ ਖਾਲਸਾ ਰਾਜ ਕਿਵੇਂ ਦਾ ਹੁੰਦਾ ਸੀ ਹੁਣ ਤੱਕ ਕਿਤਾਬਾਂ 'ਚ ਪੜ੍ਹਦੇ ਆਏ ਆ, ਪਰ ਜੇ ਪੰਜਾਬ ਪੱਖੀ ਲੋਕਾਂ ਨੂੰ ਮੂਹਰੇ ਲੈ ਕੇ ਆਉਂਗੇ ਤੇ ਤੁਸੀਂ ਵੇਖੋਗੇ ਅਸਲ ਖਾਲਸਾ ਰਾਜ ਹੈ ਵੀ ਕੀ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਬੇਨਤੀ ਕਰਦਾ, ਅਸੀਂ ਬਾਕੀ ਜਿਹੜੇ ਭਰਮਾਂ ਦੇ ਵਿੱਚ ਕਈ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੇ ਫੋਟੋ ਲਾ ਕੇ ਕਿ ਕਾਂਗਰਸੀ ਜਿਹੜੇ ਆ, ਅੱਜ ਉਹਨਾਂ ਨੂੰ ਪਤਾ ਵੀ ਸਾਡੀ ਨੌਜਵਾਨੀ ਜਿਹੜੀ ਆ ਉਹ ਵੀ ਅੱਜ ਪੰਜਾਬ ਪੱਖੀ ਹੋਈ ਆ, ਪੰਜਾਬ ਦੀ ਗੱਲ ਕਰਨ ਵਾਲੇ ਦੁਬਾਰਾ ਜਾਗਰੂਕ ਹੋਏ ਆ। ਤੇ ਉਹਨਾਂ ਲੋਕਾਂ ਨੇ ਕੀ ਕੀਤਾ, ਆਪਣੇ ਭੇਸ ਬਦਲਣੇ ਵੀ ਉਹਨਾਂ ਨੇ ਸ਼ੁਰੂ ਕਰਤੇ, ਜਿਵੇਂ ਪਹਿਲਾਂ ਕਰਦੇ ਹੁੰਦੇ ਸੀ। ਉਹਨਾਂ ਨੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਨਾਲ ਵਰਤਣੀ ਸ਼ੁਰੂ ਕਰਤੀ ਆ। ਸੋ ਉਹਨਾਂ ਦੇ ਕਹਿਣੇ ਵੀ, ਉਹਨਾਂ ਦੇ ਇੰਟਰਵਿਊਜ਼ ਵੀ ਸੁਣੋ, ਉਹਨਾਂ ਦੇ ਪੱਖ ਵੀ ਸੁਣੋ। ਉਹ ਸਿੱਧਾ ਕਹਿੰਦੇ ਆ, ਕਹਿੰਦੇ ਵੀ ਕਾਂਗਰਸ ਮਾੜੀ ਨਹੀਂ ਆ, ਕਹਿੰਦੇ ਕਾਂਗਰਸ ਕੁਝ ਲੋਕ ਮਾੜੇ ਆ। ਸੋ ਉਹ ਚੀਜ਼ਾਂ ਵੀ ਵੇਖੋ ਵੀ ਜਿਨ੍ਹਾਂ ਨੇ ਸਾਡੇ ਹਰਿਮੰਦਰ ਸਾਹਿਬ ਦੇ ਕਦੇ ਟੈਂਕ ਚਾੜ੍ਹੇ ਹੋਣ, ਜਿਨ੍ਹਾਂ ਨੇ ਸਾਡੇ ਬੇਅੰਤ ਦੀ ਸਰਕਾਰ 'ਚ ਅਨੇਕਾਂ ਨੌਜਵਾਨ ਸ਼ਹੀਦ ਕਰੇ ਹੋਣ, ਜਿਨ੍ਹਾਂ ਨੇ ਸਾਡੇ ਬਾਨਵੇਂ ਦੇ ਵਿੱਚ ਜਿਹੜੀ ਸਰਕਾਰ ਰਹੀ ਹੈ ਜੀ ਬੇਅੰਤ ਸਿੰਘ ਦੀ, ਉਹਨਾਂ ਨੇ ਸਾਡੇ ਨੌਜਵਾਨ ਜਿਹੜੇ ਸ਼ਹੀਦ ਕਰੇ ਆ, ਸਾਡੀਆਂ ਧੀਆਂ ਭੈਣਾਂ ਦੀ ਬੇਪਤ ਕਰੀ ਹੋਵੇ, ਤੇ ਉਹਨਾਂ ਦੇ ਜੇ ਅੱਜ ਕਹੀਏ ਅਸੀਂ ਸਰਕਾਰ ਉਹ ਪਾਰਟੀ ਮਾੜੀ ਨਹੀਂ ਆ, ਉਹਨਾਂ ਦੇ ਵਿੱਚ ਲੋਕ ਮਾੜੇ ਆ, ਤੇ ਉਹਨਾਂ ਦੇ ਚਿਹਰੇ ਪਛਾਣੋ ਉਹ ਲੋਕ ਕਿਹੜੇ ਆ। ਅੱਜ ਤੁਹਾਨੂੰ ਉਹ ਮਖੌਟਾ ਪਾ ਕੇ ਵੋਟਾਂ ਤਾਂ ਲੈ ਜਾਣਗੇ, ਪਰ ਜਦੋਂ ਉਹਨਾਂ ਦਾ ਸਟੈਂਡ ਬਣ ਗਿਆ, ਉਹਨਾਂ ਨੇ ਫਿਰ ਛਾਲ ਮਾਰਨੀ ਆ ਉਹੀ ਕਾਂਗਰਸਾਂ ਦੇ ਵਿੱਚ। ਅੱਜ ਤੁਸੀਂ ਇਹ ਵੇਖੋ ਅਸਲ ਪੰਜਾਬ ਦੀ ਲੜਾਈ ਲੜਨ ਵਾਲੇ ਕਿਹੜੇ ਆ ਤੁਹਾਡੇ ਸਾਹਮਣੇ। ਅਸੀਂ ਲੜਾਈ ਤਾਂ ਪਿਛਲੇ ਚਾਲੀ ਸਾਲ ਤੋਂ ਸਾਡੇ ਪਰਿਵਾਰ ਵੀ ਲੜਦੇ ਆਏ ਆ, ਤੇ ਜਦੋਂ ਅਸੀਂ ਵੱਡੇ ਹੋਏ ਅਸੀਂ ਵੀ ਇੱਕੋ ਗੱਲ, ਜਿਹੜਾ ਅੰਦਰ ਜਨੂੰਨ ਆ ਖੂਨ ਦੇ, ਉਹ ਇੱਕੋ ਇੱਕ ਵੀ ਪੰਜਾਬ ਦੀ ਲੜਾਈ ਕਿਵੇਂ ਲੜੀਏ। ਤੇ ਹੁਣ ਰਾਜਨੀਤੀ ਦੀ ਜੇ ਲੜਾਈ ਆ, ਤੇ ਰਾਜਨੀਤੀ ਲੜਾਈ ਦੇ ਵਿੱਚ ਵੀ ਤੁਹਾਡੀ ਸੇਵਾ ਦੇ ਵਿੱਚ ਅਸੀਂ ਅੱਗੇ ਆਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਤਾਂ ਬਚਾ ਲਈਏ। ਸਾਡਾ ਹੋਕਾ ਹੀ ਇਹ ਆ ਵੀ ਅਸੀਂ ਪੰਥ ਨੂੰ, ਪੰਜਾਬ ਨੂੰ ਜੇ ਬਚਾਉਣਾ ਚਾਹੁੰਦੇ ਹਾਂ, ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ। ਜੇ ਪੀੜ੍ਹੀ ਬਚਾ ਕੇ ਤੇ ਸਾਡਾ ਪੰਥ ਵੀ ਬਚ ਜੂਗਾ, ਸਾਡੀ ਕੌਮ ਵੀ ਬਚ ਜੂਗੀ, ਤੇ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਅਸਲ ਲੜਾਈ ਆ ਉਹ ਵੀ ਅਸੀਂ ਪਛਾਣੀਏ। ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਲੜਦੀ ਆ ਰਹੀ ਹੈ, ਇੱਕ ਵਾਰ ਸਾਡਾ ਸਾਥ ਦਿਓ। ਇੰਨੀਆਂ ਬੇਨਤੀਆਂ ਕਰਦੇ, ਚਾਹੇ ਜੇ ਤੁਹਾਡੀ ਜ਼ਮੀਰ ਮੰਨੂਗੀ ਤਾਂ ਦਾ ਸਾਥ ਦੇ ਦਿਓ, ਨਹੀਂ ਤਾਂ ਜਿਹੜੇ ਪਿਛਲੇ ਪਝੱਤਰ ਸਾਲ ਤੋਂ ਅਸੀਂ ਕਾਂਗਰਸੀ, ਅਕਾਲੀ ਜਾਂ ਹੁਣ ਆਪ ਵਾਲਿਆਂ ਦਾ ਬਦਲਾਅ ਦੇਖਦੇ ਫਿਰਦੇ ਆ, ਇੱਕ ਵਾਰ ਹੋਰ ਵੇਖ ਲਓ ਜੇ ਵੇਖਣਾ ਚਾਹੁੰਦੇ ਹੋ ਹਜੇ ਵੀ। ਤੇ ਫਿਰ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਦਿੱਲੀ ਕੋਈ ਨਵਾਂ ਲੈ ਕੇ ਆਊਗੀ ਕਾਨੂੰਨ, ਤੇ ਉੱਥੇ ਤੁਹਾਡੇ ਚਰਨਾਂ ਦੇ ਵਿੱਚ ਅਸੀਂ ਫੇਰ ਬੇਨਤੀ ਕਰਨ ਇੱਥੇ ਆਵਾਂਗੇ, ਕਿਉਂਕਿ ਸਾਡਾ ਤਾਂ ਜਨੂੰਨ ਆਖਰੀ ਸਾਹ ਤੱਕ ਚੱਲਣਾ ਤੇ ਅਸੀਂ ਚੱਲਦੇ ਰਹਿਣਾ। ਉਹ ਹੁਣ ਤੁਸੀਂ ਵੇਖਣਾ ਵੀ ਅੱਜ ਪੰਜਾਬ ਨਾਲ ਖੜਨਾ ਕਿ ਆਉਣ ਵਾਲੇ ਪੰਜ ਸਾਲਾਂ ਵਿੱਚ ਖੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।